ਬੜੇ ਮੂੰਹ ਤੇਰੇ ਕਾੜੇ ਪਾਏ ਦਾ ਨਾ ਏਦਾਂ ਪਾਈ ਦੇ ਕਾੜੇ।
ਤੇ ਨਾ ਹੁਣ ਉਹਦੇ ਦਰਦ ਕਰਕੇ ਖੂਨ ਕੱਢ ਦਿੰਦੀ ਕੰਨ ਚੋਂ, ਆਪੇ ਪਾ ਲੇਗੀ। ਪਾਤਾ ਨਾ ਇੱਕ ਕੰਨ 'ਚ। ਤੁਰਨ ਲੱਗੇ ਮੇਰਾ ਕਲੇਸ਼ ਨਾ ਕਰਨਾ, ਜੇ ਮੈਂ ਬਹਿ ਗਈ ਨਾ ਘਰੇ।
ਮੈਂ ਵੀ ਪਾ ਲੈ ਆਪੇ।
ਤਾਂ ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਤੂੰ ਪਾ।
ਆ ਫੜ ਪੰਜੇਬਾਂ, ਪੈਰਾਂ 'ਚ ਪਾ ਲਾ। ਲਿਆਓ ਸ਼ਗਨ ਤੇ ਫੜਾ ਦੋ, ਕਿਹੜੇ ਲਫਾਫੇ ਨੇ, ਮੈਂ ਟੈਚੀ ਕੱਢਾਂ ਬਾਹਰ।
ਆ ਫੜ।
ਐਨੇ ਲਫਾਫੇ ਕੀ ਕਰਨੇ ਨੇ?
ਨਾ ਆਪਣੀ ਧੀ ਨੂੰ ਕੁਛ ਨਹੀਂ ਦੇਣਾ?
ਉਹ ਮੈਂ ਕਿਹਾ ਇੱਕ ਮੁੰਡੇ ਨੂੰ ਦੇ ਦੋ ਤੇ ਇੱਕ ਸੱਸ ਨੂੰ ਦੇ ਦੋ, ਬਹੁਤ ਹੈ ਲਫਾਫਾ।
ਉਹ ਕੋਈ ਗੱਲ ਨਹੀਂ, ਮੈਂ ਸਭ ਜਾਣਦਾ ਕੀ ਕਰਨਾ, ਇਹ ਦੱਸਣ ਦੀ ਲੋੜ ਨਹੀਂ।
ਆ ਵੇਖ ਲਾ, ਮੈਂ ਕਦੀ ਮੰਗ ਲਾ ਨਾ ਖਰਚਣ ਨੂੰ ਕੁਝ, ਕੋਈ ਬਣਾਉਣਾ ਕਰਨਾ, ਕੋਈ ਲਿਆਣਾ ਕਰਨਾ, ਇਹ ਕਹ ਮੇਰੇ ਕੋਲ ਤਾਂ ਕੱਖ ਨਹੀਂਗਾ, ਮੈਂ ਕਿੱਥੋਂ ਲਿਆਵਾਂ? ਮੈਂ ਕੁੜੀ ਦੀ ਪੜ੍ਹਾਈ ਦੇ ਖਰਚਾ, ਘਰ ਦੇ ਖਰਚਾ ਵੀ, ਉਹਨਾਂ ਦੀ ਸੇਵਿੰਗ ਥੋੜੀ ਬਹੁਤੀ ਕਰਾਂ ਵਿਆਹ ਵਾਸਤੇ। ਤੇ ਆ ਵੇਖ, ਗਿਣ ਗਿਣ ਕੇ ਨਿਕਲਣ ਦੇ ਹਨ ਸਮਾਨ, ਗਿਣ ਗਿਣ ਕੇ।
ਨਾ ਜਨਾਨੇ ਨੂੰ ਆਪਣਾ ਹੀ ਸਾੜਾ ਪੈ ਜਾਂਦਾ ਬਾਅਦ ਚੋਂ।
ਖਾਣਾ ਪੈ ਜਾਂਦਾ ਹੈ। ਕਦੀ ਮੈਨੂੰ ਬਣਵਾ ਕੇ ਦਿੱਤਾ ਜੇ ਕੁਛ? ਜੂੰ ਵਿਆਹੀ ਆਈ ਉਦੋਂ ਦਾ ਹੀ ਦਿੱਤਾ ਵੈ, ਉਸ ਤੋਂ ਬਾਅਦ ਕਦੀ ਕੁਛ ਦਿੱਤਾ ਜੇ ਲੈ ਕੇ ਮੈਨੂੰ?
ਉਹ ਆ ਜਿਹੜੇ ਕੈਂਠੇ ਪਾਏ ਨਾ, ਇਹ ਐਵੇਂ ਨਹੀਂ ਆਏ, ਉਹ ਮੇਰੀਆਂ ਮਿਹਨਤਾਂ ਕੀਤੀਆਂ ਫੇਰ ਪਏ ਆ।
ਹੂੰ।
ਨਾ ਤੈਨੂੰ ਬਣਾ ਕੇ ਨਹੀਂ ਦਿੱਤਾ ਕੁਝ, ਅੱਜ ਤੂੰ ਲੱਗੀ ਗੱਲਾਂ ਕਰਨ।
ਚੁੱਪ ਕੀਤੀ ਆ ਤੇ ਚੱਲ ਕੁੜੀ ਦਾ ਵਿਆਹ ਵੈ, ਤੁਹਾਡੇ ਨਾਲ ਤਾਂ ਬਾਅਦ ਵਿੱਚ ਗੱਲ ਕਰਾਂਗੀ।
ਉਹ ਤੂੰ ਬਾਅਦ ਚੋਂ ਕਰ ਲਈ, ਹੁਣ ਮੱਥੇ ਨਾ ਲੱਗ ਮੇਰੇ।
ਹੂੰ, ਚਲਾ।
ਪਾਪਾ ਵੀ ਉਹਦਾ
ਆ ਗਿਆ ਜੇ ਬਾਹਰ ਗੱਡੀ ਵਾਲਾ।
ਚੱਲ ਚੱਲ ਆਏ।
ਆ ਕੇ ਗੱਲ ਕਰ ਲੋ।
ਨਾ ਪੁੱਤ, ਤੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਮੈਂ ਬੈਠਾ ਨਾ, ਉਹ ਤੇਰਾ ਪਰਿਵਾਰ ਬੈਠਾ ਇੱਥੇ।
ਮਾਮਾ ਜੀ, ਮਾਮੀ ਜੋ ਵੀ ਕਰਦੀ ਨਾ ਅੱਗੇ ਲੱਗ ਕੇ, ਉਹਨਾਂ ਨੂੰ ਕਰਨ ਦਿਓ। ਐਵੇਂ ਘਰ 'ਚ ਕਲੇਸ਼ ਕਿਉਂ ਪਾਉਂਦੇ ਜੇ? ਵਿਆਹ ਤੇ ਇੱਕ ਦਿਨ ਦਾ ਵਾ, ਕਲੇਸ਼ ਤੁਹਾਨੂੰ ਵੀ ਪਤਾ ਚਾਰ ਪੰਜ ਦਿਨ ਰਹਿਣੀ ਤੁਹਾਡੇ ਘਰ 'ਚ। ਇਸ ਕਰਕੇ ਨਾ ਜੋ ਵੀ ਜਿੱਦਾਂ ਕਰਦੇ ਨਾ ਤੁਸੀਂ ਕਰਨ ਦਿਓ ਇਹਨਾਂ ਨੂੰ।
ਉਹ ਪੁੱਤ, ਅੱਜ ਤਾਂ ਮੇਰੀ ਧੀ ਨੇ ਵਿਦਾ ਹੋਣਾ ਵਾ, ਫੇਰ ਕੀ ਪਤਾ ਮੌਕਾ ਕਦੋਂ ਮਿਲਣਾ ਤੈਨੂੰ ਮਿਲਣ ਦਾ। ਅੱਜ ਤਾਂ ਮੈਂ ਮੂਹਰੇ ਹੋ ਕੇ ਕਰੂੰਗਾ, ਮੈਨੂੰ ਨੀ ਪਰਵਾਹ ਤੇਰੀ ਮਾਮੀ ਦੀ।
ਕੀ ਗੱਲ, ਤੁਸੀਂ ਬਾਅਦ 'ਚ ਮੈਨੂੰ ਮਿਲਣ ਨਹੀਂ ਆਇਆ ਕਰੋਗੇ?
ਉਹ ਪੁੱਤ, ਮਿਲਣ ਤੇ ਆਉਣਾ ਹੀ ਆ, ਪਰ ਅੱਜ ਦਾ ਦਿਨ ਬਹੁਤ ਸੁੱਖਾਂ ਦਾ ਦਿਨ ਆ।
ਹਲੋ, ਗੱਡੀ ਆ ਗਈ ਐ।
ਉਹ ਰੁਕ ਜਾ, ਹੁਣ ਆਪਣੀ ਧੀ ਨੂੰ ਵੇਖ ਤੇ ਲੈਂਦੇ ਅੱਜ ਮਨ ਭਰ ਕੇ। ਆ ਪੁੱਤ, ਤੂੰ ਮਹਿੰਦੀ ਨਹੀਂ ਲਾਈ?
ਮਾਮਾ ਜੀ, ਮੈਨੂੰ ਨਾ ਮਹਿੰਦੀ ਤੋਂ ਅਲਰਜੀ ਆ। ਜਦੋਂ ਮੈਂ ਮਹਿੰਦੀ ਲਾਉਂਦਾ ਮੇਰੇ ਖਾਰਿਸ਼ ਹੋਣ ਲੱਗ ਪੈਂਦੀ, ਤੇ ਫਿਰ ਮੈਂ ਕਿਹਾ ਮਾਮੀ ਨੇ ਗੁੱਸੇ ਹੋਣ ਲੱਗ ਪੈਣਾ ਕਿ ਤੂੰ ਕੋਈ ਸਗਨ ਵਿਹਾਰ ਹੀ ਨਹੀਂ ਕਰਦੀ, ਨਾ ਤੈਨੂੰ ਚਾਅ ਹੀ ਹੈਗਾ। ਫਿਰ ਇਸ ਕਰਕੇ ਮੈਂ ਉਹਨਾਂ ਦੇ ਮਾਨ ਰੱਖਣ ਲਈ ਟਿੱਕੀਆਂ ਜਲਾ ਲਈਆਂ ਸੀ।
ਚੱਲ ਕੋਈ ਗੱਲ ਨਹੀਂ ਮੇਰਾ ਪੁੱਤ। ਸਿਮਰਤ ਪੁੱਤ, ਅੱਜ ਤੂੰ ਇਸ ਘਰੋਂ ਤੁਰ ਪੈਣਾ। ਧੀਆਂ ਤੇ ਰਾਜੇ ਮਹਾਰਾਜੇ ਵੀ ਨਹੀਂ ਰੱਖ ਸਕੇ, ਤੇ ਅਸੀਂ ਕੀ ਚੀਜ਼ ਆ? ਧੀਆਂ ਨੇ ਤਾਂ ਆਪਣੇ ਘਰ ਤੋਰ ਹੀ ਪੈਣਾ। ਨਾਲ ਤੂੰ ਜਾ ਕੇ ਮੈਨੂੰ ਫੋਨ ਫਾਨ ਕਰਦੇ ਰਹੀਂ, ਜੇ ਕੋਈ ਦੁੱਖ ਹੋਇਆ ਤਾਂ ਮੈਨੂੰ ਯਾਦ ਕਰੀ, ਤੇਰਾ ਮਾਮਾ ਬੈਠਾ ਵਾ, ਕੋਈ ਟੈਨਸ਼ਨ ਨਾ ਲਵੀਂ, ਅੱਛਾ?
ਹਾਂਜੀ ਮਾਮਾ।
ਚੱਲ ਮੇਰਾ ਪੁੱਤ।
ਮੰਮਾ,
ਹਾਂ।
ਇਹ ਕਰਦੇ ਵੇ ਜੇ?
ਸਗਨ ਗਿਣਨ ਨਹੀਂ ਆ, ਇੰਨੇ ਇੰਨੇ ਸਗਨ ਪਾਏ, ਇੱਕ ਚ ਇੱਕੀ ਸੌ ਤੇ ਮੁੰਡੇ ਦੇ ਤੇ ਉਹਦੀ ਮਾਂ ਦੇ ਇਕਵੰਜਾ ਸੌ ਸਗਨ ਮੈਂ ਕੱਢ ਲੈਣੇ ਵਿੱਚੋਂ, ਵੇਖੀ ਜਾ ਤੂੰ। ਦੇਣੀ ਆ ਮੈਂ ਸਗਨ।
ਕੱਢੋਗੇ ਤੇ ਤਾਂ ਨਾ, ਜੇ ਪੈਣਗੇ ਅਸੀਂ ਇੱਥੋਂ ਜਾਵਾਂਗੇ ਤਾਂ ਨਾ।
ਕੀ ਕਲੈਣੀ ਜ਼ਬਾਨ ਕੱਢੀ ਆਨੀ ਤੂੰ ਅੱਜ ਹੈ?
ਹੋਰ ਕੀ, ਮੇਰੀ ਗੱਲ ਸੁਣੋ ਮੰਮਾ, ਤੁਸੀਂ ਦੱਸਦੇ ਸੀ ਕਿ ਉਦਣ ਤੁਸੀਂ ਉਹਨੂੰ ਸੇਵਕ ਦੀ ਮੰਮੀ ਨੂੰ ਰਸਤੇ 'ਚ ਮਿਲੇ, ਤੁਸੀਂ ਐ ਕੀਤਾ ਤੇ ਸੇਵਕ ਨੇ ਤੁਹਾਨੂੰ ਐਵੇਂ ਕਰ ਲਿਆ। ਤੇ ਇਹ ਨਾ ਹੋਵੇ ਫੇਰ ਹੁਣ ਉੱਥੇ ਲਾਵਾਂ ਲੈਂਦੇ ਕੋਈ ਕੋਈ ਗੱਲਬਾਤ ਹੋ ਜੇ। ਮੰਮੀ ਪਾਪਾ ਨਾਲ ਚੱਲੇ ਨੇ, ਮੇਰੀ ਗੱਲ ਸੁਣੋ, ਜਾਂ ਤੇ ਪਾਪਾ ਨੂੰ ਰਹਿਣ ਦੇਣਾ, ਅਸੀਂ ਦੋਵੇਂ ਚੱਲ ਜਾਂਗੇ ਉੱਥੇ ਲਾਵਾਂ ਤੇ।
ਤੇਰਾ ਦਿਮਾਗ ਖਰਾਬ ਹੈ? ਹੈ?
ਮੰਮੀ,
ਪਿਓ ਨੇ ਅੱਗੇ ਹੋ ਕੇ ਸਾਰਾ ਕੁਝ ਕਰਨਾ, ਉਹਨੂੰ ਮੈਂ ਕੀ ਕਹੂੰਗੀ ਕਿ ਤੂੰ ਘਰੇ ਬਹਿ, ਮੈਂ ਕੁੜੀ ਵਿਆਹ ਕੇ ਆਉਣੀ ਆ?
ਸੇਵਕ ਦੀ ਮੰਮੀ ਨੂੰ ਫੋਨ ਕੀਤਾ ਤੁਸੀਂ? ਕੀ ਕੀਤਾ ਮੁੰਡੇ ਦਾ?
ਤੇਰਾ ਵੈ ਤੇਰੀ ਬੈਟਰੀ ਦਿਮਾਗ ਦੀ ਚਲਦੀ ਜ਼ਰੂਰ ਹੈ, ਪਰ ਦੇਰ ਨਾਲ ਚਲਦੀ ਹੈ। ਪਹਿਲਾਂ ਨਹੀਂ ਯਾਦ ਕਰਾ ਸਕਦੀ ਸੀ? ਹੁਣ ਐਡੇ ਟਾਈਮ ਉਹਨੂੰ ਮੈਂ ਕੀ ਕਹਾਂ ਫੋਨ ਕਰਕੇ? ਤੇ ਮੈਂ ਸੋਚਿਆ ਹੀ ਨਹੀਂ।
ਮੰਮਾ, ਮੈਨੂੰ ਡਰ ਲੱਗੀ ਜਾਂਦਾ ਰਹਿ ਰਹਿ ਕੇ। ਜੇ ਪਾਪਾ ਨੂੰ ਬਿਲਕੁਲ ਵੀ ਥੋੜਾ ਜਿਹਾ ਵੀ ਸ਼ੱਕ ਹੋ ਗਿਆ ਨਾ, ਸਿਮਰਤ ਦਾ ਤੇ ਰਿਸ਼ਤਾ ਟੁੱਟਣਾ ਟੁੱਟਣਾ ਨਾ, ਤੇ ਦੇਖਿਓ ਤੁਹਾਡਾ ਤੇ ਪਾਪਾ ਦਾ।
ਕਾਹਦਾ? ਏਦਾਂ ਨਾ ਬੋਲ, ਏਦਾਂ ਕਿੱਦਾਂ ਤੂੰ ਬੋਲ ਸਕਦੀ ਆ? ਜੇ ਤੇਰੇ ਪਿਓ ਨੂੰ ਜਰਾ ਹੀ ਨਾ ਵੀ ਸ਼ੱਕ ਹੋ ਗਿਆ ਨਾ ਕਿਸੇ ਗੱਲ ਤੇ, ਉਹਨੇ ਵਿਆਹ ਉੱਥੇ ਤੋੜ ਦੇਣਾ, ਮੁੰਡੇ ਵਾਲਿਆਂ ਤੇ ਕੇਸ ਪਾਏਗਾ, ਮੇਰੇ ਬੋਦੇ ਖਿੱਚ ਕੇ ਘਰ ਲਿਆਏਗਾ, ਮੇਰੇ ਰਿਸ਼ਤੇ ਦੀ ਵੀ ਤਹਿਸ ਨਹਿਸ ਹੋ ਜਾਣੀ ਤੇ ਉਹ ਉਹ ਕਲੈਣੀ ਸਾਰੀ ਉਮਰ ਲਈ ਫੇਰ ਇੱਥੇ ਬਹੇਗੀ। ਪਰ ਹੁਣ ਮੈਂ ਕਰਾਂ ਤੇ ਕਰਾਂ ਕੀ?
ਜੀ ਮੰਮਾ, ਪਾਪਾ ਨੇ ਤੁਹਾਨੂੰ ਕਿਹਾ ਸੀ ਮੈਨੂੰ ਫੋਟੋ ਵਿਖਾਓ ਤੇ ਫੋਟੋ ਵੀ ਨਹੀਂ ਵਿਖਾਈ। ਗੋਲ ਗੋਲ ਗੱਲਾਂ ਤੁਸੀਂ ਕਰ ਲਈਆਂ ਨੇ, ਪਰ ਹੁਣ ਉੱਥੇ ਕਿੱਦਾਂ?
ਕਹਿੰਦਾ ਸੀ ਤੇਰਾ ਪਿਓ ਮੈਨੂੰ ਕਹਿੰਦਾ ਸੀ ਮੁੰਡੇ ਦੀ ਫੋਟੋ ਵਿਖਾ, ਮੈਂ ਵਿਖਾਤੀ ਸੀ। ਕਹਿੰਦਾ ਸੀ ਉਹਨਾਂ ਦੇ ਘਰ ਲੈ ਕੇ ਚੱਲ, ਮੁੰਡਾ ਮਿਲਵਾ ਮੈਨੂੰ ਇੱਕ ਵਾਰੀ। ਮੈਂ ਪਤਾ ਮੈਨੂੰ ਪਤਾ ਮੈਂ ਕਿੱਦਾਂ ਸਾਂਭਿਆ ਉਹ ਟਾਈਮ।
ਫੇਰ ਡਰ ਲੱਗੀ ਜਾਂਦਿਆ ਵਾ।
ਤੈਨੂੰ ਹੁਣ ਡਰ ਲੱਗਦਾ ਪਿਆ, ਮੈਨੂੰ ਤਰੇਲੀਆਂ ਆਉਣ ਲੱਗ ਪਈਆਂ ਨੇ।
ਆਹੋ।
ਤੂੰ ਫੋਨ ਲਿਆ, ਫੋਨ ਕਿੱਥੇ ਹੈਗਾ ਵਾ?
ਆ ਲਓ ਫੜੋ ਫੋਨ ਤੇ ਆ ਪਿਆ ਵਾ, ਫੜੋ।
ਇਹੋ ਜਿਹੀਆਂ ਖਬਰਾਂ ਨਾ ਮੈਨੂੰ ਸੁਣਾਇਆ ਕਰ, ਮੈਨੂੰ ਵੈਸੇ ਕੁਛ ਹੋਇਆ ਨਹੀਂ ਕਿਸੇ ਦਿਨ।
ਮੰਮੀ, ਘਬਰਾਹਟ ਹੁੰਦੀ ਐ, ਕੀ ਬਣੇਗਾ?
ਬਣੇਗਾ ਤੇਰਾ ਸਿਰ। ਪਹਿਲਾਂ ਨੀ ਤੈਨੂੰ ਸੁੱਝਦਾ ਕੁਛ?
ਪਾਪਾ ਨੂੰ ਘਰ
ਗੱਲਾਂ ਮਾਰਨ ਤੋਂ ਬੜੀ ਤੇਜ਼ ਓਦਾਂ। ਹੈਲੋ, ਹਾਂਜੀ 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 ਭੈਣ ਜੀ, ਨਾ ਨਾ ਬਸ ਤੁਰਨ ਲੱਗੇ ਸਾਂ। ਮੈਂ ਨਾ ਗੱਲ ਕਰਨੀ ਤੁਹਾਡੇ ਨਾਲ ਬੜੀ ਜ਼ਰੂਰੀ। ਲਾਗੇ ਕੌਣ ਹੈਗਾ ਜੇ? ਅੱਛਾ ਅੱਛਾ, ਕਿਸੇ ਨੂੰ ਨਹੀਂ ਲਿਆਏ, ਬੜਾ ਵਧੀਆ ਕੀਤਾ, ਬੜਾ ਵਧੀਆ ਕੀਤਾ ਜੇ। ਮੇਰੀ ਗੱਲ ਸੁਣੋ ਇੱਕ ਮਿੰਟ, ਪਿਓ ਨੂੰ ਵੇ ਕਿੱਥੇ ਆ। ਮੈਂ ਕਹਿੰਨੀ ਸਾਂ ਕਿ ਮੁੰਡਾ ਲਾਵਾਂ ਲੂਵਾਂ ਤਾਂ ਲੈ ਲੇਗਾ ਨਾ ਆਰਾਮ ਨਾਲ, ਕੋਈ ਓਦਾਂ ਦੀ ਹਰਕਤਾਂ ਨਹੀਂ ਕਰੇਗਾ, ਜਾਂ ਉੱਥੇ ਚਾਹ ਪਾਣੀ ਦੇ ਟਾਈਮ ਜਾਂ ਮਤਲਬ ਪੂਰੇ ਵਿਆਹ ਦੇ ਟਾਈਮ ਕੋਈ ਉਹ ਜੀ ਵੇਖੋ ਮੇਰਾ ਬੰਦਾ ਨਾਲ ਹੋਣਾ ਜੇ। ਤੁਹਾਨੂੰ ਪਤਾ ਬੰਦਾ ਬੰਦੇ ਨੂੰ ਵੈਸੇ ਪਰਖ ਲੈਂਦਾ, ਤਾਂ ਉਹ ਵਿਚਾਰਾ ਥੋੜਾ ਜਿਹਾ ਝੱਲ ਪੁਣਾ ਉਹਦੇ ਚ ਹੈਗਾ, ਤੇ ਜੇ ਉਹਨੂੰ ਪਤਾ ਲੱਗ ਗਿਆ ਤੇ ਭੈਣ ਜੀ ਫੇਰ ਨਾ ਕਹਿਣਾ, ਬੜਾ ਖਲੇਰਾ ਪੈ ਜਾਣਾ ਜੇ। ਅੱਛਾ, ਏਦਾਂ ਵੀ ਹੁੰਦਾ ਵਾ? ਹਾਂ ਹਾਂ ਹੁੰਦਾ ਹੈਗਾ, ਤੁਹਾਨੂੰ ਤਾਂ ਪਤਾ, ਤੁਸੀਂ ਤਾਂ ਹੰਡੇ ਹੰਡਾਏ ਹੋ।
ਹਾਂਜੀ ਹਾਂਜੀ, ਕੋਈ ਨਹੀਂ ਭੈਣ ਜੀ, ਤੁਸੀਂ ਚਿੰਤਾ ਨਾ ਕਰੋ। ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਹਿ ਹੀ ਦਿੱਤਾ, ਤੁਸੀਂ ਮੇਰੇ ਤੇ ਛੱਡ ਦਿਓ ਗੱਲ। ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ ਬਸ। ਤੁਸੀਂ ਮੁੰਡੇ ਦੀ ਤੇ ਕੋਈ ਚਿੰਤਾ ਨਾ ਕਰੋ, ਜਿਸ ਤਰ੍ਹਾਂ ਮਰਜ਼ੀ ਮੁੰਡੇ ਨਾਲ ਉੱਥੇ ਗੱਲਾਂ ਕਰਿਓ, ਕੋਈ ਹਰਕਤ ਨਹੀਂ ਕਰੇਗਾ ਮੁੰਡਾ ਉੱਥੇ ਇਹੋ ਜੀ। ਮੈਂ ਉਹਨੂੰ ਚੰਗੀ ਤਰ੍ਹਾਂ ਸਮਝਾਇਆ ਵਾ ਤੇ ਦਵਾਈ ਵੀ ਉਹਨੂੰ ਮੈਂ ਦਿੱਤੀ ਹੋਈ ਆ। ਤੇ ਬੇਫਿਕਰ ਹੋ ਕੇ ਨਾ ਪਹੁੰਚੋ ਉੱਥੇ, ਬਸ ਅਸੀਂ ਵੀ ਘਰੋਂ ਨਿਕਲਣ ਹੀ ਲੱਗੇ ਆ।
ਚਲੋ ਬੜਾ ਵਧੀਆ ਕੀਤਾ ਜੇ ਭੈਣ ਜੀ, ਤੁਸੀਂ ਤਾਂ ਸੱਚੀ ਮੇਰੇ ਮਨ ਤੋਂ ਬੋਝ ਹੀ ਹਲਕਾ ਕਰਤਾ ਜੇ। ਮੈਂ ਤਾਂ ਕਮਲੀ ਪਈ ਹੋਈ ਸੀ, ਮੇਰਾ ਤਾਂ ਬੀਪੀ ਲੋ ਹੋ ਗਿਆ ਸੀ ਸੋਚ ਸੋਚ ਕੇ ਸਵੇਰ ਦਾ। ਅੱਛਾ, ਨਹੀਂ ਨਹੀਂ, ਤੁਹਾਨੂੰ ਫਿਕਰ ਹੈ, ਕਿਉਂ ਨਹੀਂ ਫਿਕਰ ਹੈਗੀ, ਦੱਸੋ। ਨਾ ਨਾ, ਅਸੀਂ ਹੁਣੇ ਤੁਰਨ ਲੱਗੇ ਆ, ਤੁਹਾਡੀ ਅਮਾਨਤ ਲੈ ਕੇ ਆਉਣ ਲੱਗੇ ਆ। ਅੱਛਾ ਮੇਰੀ ਗੱਲ ਸੁਣੋ ਭੈਣ ਜੀ, ਇੱਕ ਹੋਰ ਮੇਰਾ ਨਾ ਬੰਦਾ ਪੁੱਛਦਾ ਸੀ। ਹਾਂ ਹਾਂ, ਉਹ ਮੈਨੂੰ ਪੁੱਛਦਾ ਸੀ ਕੰਮ ਕਰ, ਤੇ ਮੈਂ ਕਹਤਾ ਪੈਲੀਆਂ ਪੁਲੀਆਂ, ਤੇ ਇੱਕ ਨਾ ਮੈਂ ਛੋਟਾ ਜਿਹਾ ਝੂਠ ਬੋਲਤਾ ਹੋਰ।
ਗੱਡੀ 'ਚ ਗਏ।
ਅਹ ਮੈਂ ਕਿਹਾ ਕਿ ਗੱਡੀਆਂ ਪਾਉਣ ਲੱਗੇ ਤੁਸੀਂ, ਤੇ ਮੁੰਡੇ ਨੇ ਨਾਲ ਗੱਡੀਆਂ ਦਾ ਵੀ ਕੰਮ ਕਰਨਾ। ਰੱਖ ਲੈਣਾ ਭੈਣ ਜੀ ਗੱਲ, ਉਹਨੇ ਕਿਹੜਾ ਆ ਕੇ ਘਰ ਵੇਖਣਾ, ਉਹ ਕਿਹੜਾ ਘੱਟ ਗਿਆ ਰਹਿੰਦਾ। ਬਾਕੀ ਤੁਹਾਡੀ ਅਮਾਨਤ ਤੁਸੀਂ ਸਾਹਮਣੇ ਆ, ਬਸ ਹੋਰ ਕੀ, ਮੈਂ ਤੁਹਾਡੀ ਇੱਜ਼ਤ ਰੱਖ ਲੈਣੀ, ਤੁਸੀਂ ਮੇਰੀ ਰੱਖ ਲਿਓ। ਵਾਹ ਵਾਹ ਵਾਹ, ਬਸ ਵਧੀਆ ਵਧੀਆ, ਬਸ ਬਸ ਨਿਕਲਣ ਲੱਗੇ, ਹੁਣੇ ਨਿਕਲਣ ਲੱਗੇ। ਲੈ ਲੈ, ਤੁਹਾਡੇ ਨਾਲ ਜ਼ਿਆਦਾ ਕਾਹਲੀ ਕੇ। ਹਾਂਜੀ ਹਾਂਜੀ, ਆ ਗਏ ਜੀ, ਆ ਗਏ।
ਕਿਆ ਮੰਮੀ, ਹੱਸਣ ਕੋਲ ਆਪੇ ਖੁਸ਼ ਹੋ ਗਏ ਹੋ ਤੁਸੀਂ ਗੱਲ ਕਰਦੇ ਕਰਦੇ?
ਸਾਰੇ ਤੇਰੇ ਵਰਗੇ ਥੋੜੀ ਪਾਗਲ ਦੁਨੀਆ 'ਚ ਇਕੱਠੇ ਹੋਏ ਨੇ।
ਕੀ ਮਤਲਬ?
ਉਹ ਜੇ ਮੈਂ ਇਧਰੋਂ ਕੰਡਾ ਕੱਢਣਾ ਹੈ ਤਾਂ ਉਹਨਾਂ ਨੇ ਵੀ ਤਾਂ ਆਪਣੇ ਮੁੰਡੇ ਦੀ ਜ਼ਿੰਦਗੀ 'ਚ ਜਿਹੜਾ ਉਹ ਅੜਚਣਾ ਪਈਆਂ ਹੋਈਆਂ ਨੇ, ਇਕੱਲੇ ਪਾਉਂਦੀਆਂ, ਉਹਨਾਂ ਨੇ ਵੀ ਤਾਂ ਕੁਛ ਨਾ ਕੁਛ ਕਰਨਾ ਹੀ ਸੀ। ਉਹਨਾਂ ਨੇ ਸਾਰੀ ਤਿਆਰੀ ਕੀਤੀ ਹੈ।
ਹੁਣ ਹੋਇਆ ਕੀ?
ਉਹ ਕੋਈ ਦਵਾਈ ਦੂਈ ਲੈ ਕੇ ਆਈ ਹੈ, ਉਹਦੇ ਨਾਲ ਬੱਚਾ ਨਾ ਉਹ ਜਿਵੇਂ ਕਹਿੰਦੇ ਨਾ ਦਿਮਾਗ ਸੁੰਨ ਹੋਏ ਨਾ, ਚੁੱਪ ਮਸਤ, ਬੋਲਣਾ ਨਹੀਂ, ਉਹ ਜਿਵੇਂ ਕਹਿੰਦੇ ਨਾ ਉਹ ਹਾਸੇ ਵਾਲੀ ਦਵਾਈ ਹੁੰਦੀ ਤੇ ਚੁੱਪ ਰਹਿਣ ਵਾਲੀ ਵੀ ਦਵਾਈ ਹੁੰਦੀ, ਉਹ ਦਵਾਈ ਕੋਈ।
ਅੱਛਾ ਅੱਛਾ, ਕੁਝ ਟਾਈਮ ਲਈ ਹੋ ਜਾਂਦਾ ਹੈ, ਹਾਂ। ਅੱਛਾ ਅੱਛਾ, ਸਮਝ ਕੁਝ ਟਾਈਮ ਲਈ ਕੰਟਰੋਲ ਹੁੰਦਾ, ਅੱਛਾ।
ਹਾਂ ਬਸ ਵਿਆਹ 'ਚ ਇੰਨਾ ਧਿਆਨ ਰੱਖੀ, ਪਿਓ ਨੂੰ ਆਪਣੇ ਵੱਲ ਰੱਖੀ, ਗਾਂ ਗਾਂ ਹੋ ਕੇ ਨਾ ਮਿਲੇ, ਨਾ ਹੀ ਮੁੰਡੇ ਨਾਲ ਕੋਈ ਗੱਲ ਕਰੇ।
ਚਲੋ ਉਹ ਪਾਪਾ ਬੁਲਾਉਂਦੇ ਪਏ। ਉਹ ਹਾਂ, ਚਲੋ ਉਹ ਮੈਂ ਉਹ ਮੈਂ
ਜਦੋਂ ਗੱਲ ਕਰਨ ਜਾਏਗਾ ਨਾ ਸੇਵਕ ਨਾਲ, ਕਹੀਂ ਮੈਂ ਗੱਲ ਕਰਨੀ, ਮੇਰਾ ਤੇ ਜੀਜਾ ਲੱਗਦਾ ਨਾ ਰਿਸ਼ਤੇ 'ਚ। ਸੁਣ ਲਈ ਉਹ
ਹਾਂਜੀ ਹਾਂਜੀ, ਮੈਨੂੰ ਤੁਹਾਡੇ ਤੋਂ ਜ਼ਿਆਦਾ ਫਿਕਰ ਹੈ ਮੈਂ।
ਆ ਫਿਕਰ ਐ ਨਾ ਕਰਦੀ ਰਹੀ ਉੱਥੇ ਬਹਿ ਕੇ।
ਚਲੋ ਆ ਜਾਓ। ਕੀ ਪੈਸੇ ਕਿੰਨੀ ਜਾਂਦੇ ਵਿੱਚ, ਤੁਰੋ।
ਚੁੱਪ ਕਰ ਜਾ, ਕੱਢਣ ਨਹੀਂ ਹੈ ਥੋੜੇ ਜਿਹੇ ਪੈਸੇ ਮੈਂ
ਉਹ ਨਾ ਕੱਢੋ ਮੰਮੀ, ਮੇਰੀ ਗੱਲ ਸੁਣੋ, ਜਿੱਥੇ ਇੰਨਾ ਕੀਤਾ ਉਹਨਾਂ ਹੋਰ ਸਹੀ। ਛੱਡੋ, ਆ ਜਾਓ, ਪਾਪਾ ਨੇ ਆਏ ਨਾ ਜੁੱਤੋਂ, ਆ ਜਾਓ।
ਥੋੜੇ ਜਿਹੇ ਕੱਢ ਲਏ ਹੋਣੇ ਆ। ਉਹ ਚੁੱਪ ਕਰ ਜਾ, ਤੇਰੇ ਪਿਓ ਨੂੰ ਕੀ ਹੈ, ਕੀ ਪਤਾ ਉੱਥੇ ਜਾ ਕੇ ਵੀ ਕੀ ਕੀ ਕਰੇਗਾ।
ਰਹਿਣ ਦੋ,
ਵੇਖਿਆ ਨੀ ਮੁੰਦਰੀ ਕਿੱਡੀ ਭਾਰੀ ਬਾਤੀ, ਟੈਚੀ ਰੱਖਤਾ ਹੀ ਵਿੱਚ।
ਰੱਖਤਾ ਸਾਰਾ ਕੁਛ, ਆ ਜਾਓ ਆ ਜਾਓ।
ਚੱਲ ਤੁਰ।
ਸਿੱਧੀ ਆ।
ਮੇਰਾ ਪੁੱਤ ਤਿਆਰ ਹੋ ਗਿਆ ਵਾ।
ਆਏ ਸੋਹਣੇ ਕੱਪੜੇ ਪਾ ਲਏ, ਹੁਣ ਆਪਾਂ ਵਹੁਟੀ ਲੈ ਕੇ ਆਵਾਂਗੇ ਨਾ, ਹਨਾ?
ਹਾਂ, ਹੁਣ ਆਪਾਂ ਵਹੁਟੀ ਲੈਣ ਜਾਣਾ ਵਾ।
ਤੇ ਜਦੋਂ ਮੈਂ ਉੱਥੇ ਨਾ, ਜਦੋਂ ਵਹੁਟੀ ਲੈ ਨਾ, ਉੱਥੇ ਏਦਾਂ ਏਦਾਂ ਫਿਰ ਭੰਗੜਾ ਪਾਉਂਦੇ ਨਾ, ਏਦਾਂ ਏਦਾਂ ਕਰਕੇ, ਏਦਾਂ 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 ਏਦਾਂ।
ਹਾਂ ਹਾਂ, ਭੰਗੜਾ ਪਾਵਾਂਗੇ ਆਪਾਂ, ਘਰ ਆ ਕੇ ਪਾਵਾਂਗੇ।
ਜਿਹੜਾ ਭਾਪੂ ਆਇਆ, ਪੌ ਪੌ ਭਾਪੂ ਆ, ਵਾਜਾ ਜਿਹੜਾ ਵਾਜਾ ਆਇਆ। ਹੁਣ ਆਪਾਂ ਵਹੁਟੀ ਲੈ ਕੇ ਆਉਣੀ ਬੀਬੀ।
ਸੋਹਣੇ ਲੱਗਣ ਦੇ ਬੀਬੀ ਕੱਪੜੇ।
ਹਾਂ, ਮੇਰਾ ਪੁੱਤ ਬੜਾ ਸੋਹਣਾ ਲੱਗਣ ਦਿਆ। ਬਸ ਤੂੰ ਨਾ ਇਹਨੂੰ ਸਹੀ ਕਰ, ਸ਼ਰਟ ਨੂੰ ਅੰਦਰ ਕਰ। ਤੈਨੂੰ ਮੈਂ ਦੱਸਿਆ ਸੀ ਨਾ ਕਿਸ ਤਰ੍ਹਾਂ ਪਾਣੀ ਆ। ਹਾਂ, ਇਹਨੂੰ ਅੰਦਰ ਕਰ।
ਜੇ ਮੈਂ ਨਾ ਕਰਾਂ ਫੇਰ?
ਨਹੀਂ ਕਰੇਂਗਾ ਤੇ ਫਿਰ ਸੋਹਣਾ ਲੱਗੇਗਾ।
ਜੇ ਮੈਂ ਨਾ ਕਰਾਂ?
ਨਹੀਂ, ਮੇਰਾ ਪੁੱਤ ਨਹੀਂ ਫਿਰ। ਨਾਲੇ ਤੂੰ ਟਾਈ ਕਿਉਂ ਨਹੀਂ ਲਾਈ?
ਮੈਂ ਹੀ ਲਾਉਣੀ, ਉਹਨਾਂ ਗਲਾ ਘੁੱਟਿਆ ਜਾਂਦਾ ਇੱਥੋਂ।
ਨਹੀਂ ਕੁੱਟਿਆ ਜਾਂਦਾ ਪੁੱਤ, ਵਿਆਹ ਤੇ ਸਾਰੇ ਲਾਉਂਦੇ ਆ।
ਮੈਂ ਨੀ ਮੈਂ ਨਹੀਂ ਲਾਉਣੀ ਉਹ ਪਾਉ ਇੱਥੋਂ ਇੱਥੋਂ ਘੁੱਟ,
ਜਦੋਂ ਵੋਟੀ ਲੈਣ ਜਾਈਏ ਨਾ, ਲਾ ਕੇ ਜਾਈਦੀ ਟਾਈ।
ਇੱਥੋਂ ਆਇਆ ਘੁੱਟ ਬੀਬੀ, ਐ ਦਾ ਗਲਾ ਘੁੱਟਿਆ ਜਾਂਦਾ ਹੁੰਦਾ ਜਿੱਦਾਂ।
ਚੱਲ ਠੀਕ ਹੈ, ਤੇਰੀ ਮਰਜ਼ੀ ਫਿਰ। ਤੇ ਕੋਟ ਤੇ ਪਾ ਲੈਣਾ ਸੀ ਹੁਣ।
ਓ ਏਡਾ ਮੋਟਾ ਭਾਈ ਲੱਗਦਾ ਮੈਂ, ਜਿੱਦਾਂ ਆਪਣੇ ਇੱਥੇ ਮੁਹੱਲੇ ਜਿੱਦਾਂ ਏਡਾ ਭਾਈ ਏਦਾਂ ਏਦਾਂ ਕਰਕੇ ਤੁਰਦਾ।
ਨਹੀਂ ਲੱਗਦਾ ਮੋਟਾ, ਪਾ ਕੋਟ।
ਹੂੰ, ਨਾ ਨੀ, ਮੈਂ ਨੀ ਪਾਉਣਾ ਕੋਟ ਕੂਟ।
ਫਿਰ ਵੋਟੀ ਨੇ ਕਹਿਣਾ ਸੋਹਣਾ ਤਿਆਰ ਨਹੀਂ ਹੋ ਕੇ ਆਇਆ।
ਤੇ ਸੋਹਣਾ ਹੀ ਆ, ਉਹਨੂੰ ਕੀ ਆ ਬੀਬੀ, ਮੈਂ ਨਿੱਕਰ ਪਾ ਲਾ।
ਨਹੀਂ, ਨਿੱਕਰ ਨਹੀਂ ਪਾਉਣੀ।
ਉਹ ਨਿੱਕਰ ਪਾ ਕੇ ਲੈ ਆਉਣੇ ਵੋਟੀ।
ਨਹੀਂ ਪੁੱਤ, ਨਿੱਕਰ ਨਹੀਂ ਪਾਈਦੀ, ਪੈਂਟ ਕੋਟ ਪਾਈਦਾ ਵਾ। ਸ਼ਰਟ ਨੂੰ ਅੰਦਰ ਕਰ।
ਮੈਂ ਕੋਟ ਨਹੀਂ ਪਾਉਣਾ, ਜੇ ਤੂੰ ਹੁਣ ਮੈਨੂੰ ਕਹਾ ਮੈਂ ਸਰਾਣਾ ਮਾਰ ਕੇ ਤੇ ਸ਼ੇਰ ਪਾ ਦੇਣਾ ਈ।
ਵੇਲਾ ਫਿਰ ਤੂੰ ਮੇਰਾ ਪੁੱਤ ਨਹੀਂ।
ਮੈਂ ਹੀ ਪਾਉਣੀ ਆ।
ਫੇਰ ਵੋਟੀ ਲੈਣ ਨਹੀਂ ਜਾਣਾ ਏਦਾਂ ਆਪਾਂ।
ਲੈਣਾ ਮੈਂ ਵੋਟੀ ਲਿਆਉਣੀ ਮੈਂ।
ਜਾਣਾ ਨਾ ਵੋਟੀ ਲੈਣ, ਫਿਰ ਜਿੱਦਾਂ ਮੈਂ ਕਹਿੰਦੀ ਉਦਾਂ ਕਰਨਾ ਹੀ।
ਹਾਂ, ਇਹਨੂੰ ਮੈਂ ਅੰਦਰ ਕਰ ਲਾਂ, ਮੈਂ ਕੋਟ ਨਹੀਂ ਪਾਉਣਾ।
ਹਾਂ, ਇਹਨੂੰ ਅੰਦਰ ਕਰ ਤੇ ਸ਼ੂਜ਼ ਵੀ ਪਾਣੇ ਤੇ ਕੋਟ ਵੀ ਪਾਣਾ ਵਾ।
ਬੂਟ ਨਹੀਂ ਪਾਉਣੇ ਮੈਂ।
ਕਿਉਂ, ਬੂਟ ਕਿਉਂ ਨਹੀਂ ਪਾਉਣੇ?
ਉਹ ਪੈਰ ਪੀ ਹੁੰਦੇ ਉਹਦੇ ਨਾਲ ਕੱਜੀ ਪੋ ਦੀ ਕੱਜੀ।
ਵੋਟੀ ਨੇ ਕਹਿਣਾ ਆ ਕੀ ਪਾ ਕੇ ਆ ਗਿਆ, ਚੱਪਲ ਘਰ ਪਾਉਣ ਵਾਲੀ।
ਉਹ ਫਿਰ ਮੈਂ ਉਦੋਂ ਹੀ ਪਾਉਣੇ ਸੀ, ਮੈਂ ਬਾਅਦ ਚ ਨਹੀਂ ਪਾਉਣੇ ਮੈਂ।
ਚੱਲ ਠੀਕ ਹੈ, ਸ਼ਰਟ ਤੇ ਸਹੀ ਕਰ।
ਹਾਂ,
ਸਾਰੀਆਂ ਆਪਣੀਆਂ ਹੀ ਮਨਾਉਣਾ, ਕਦੀ ਮੇਰੀ ਵੀ ਮੰਨ ਲਿਆ ਕਰ।
ਤੇ ਤੇਰੀ ਮੰਨੀ ਆ, ਤੂੰ ਵੀ ਕਿਹਾ ਪਾਣੀ ਤੇ ਮੈਂ ਤੇ ਨਿੱਕਰ ਤੇ ਜਾਣਾ ਏ।
ਨਹੀਂ, ਨਿੱਕਰ ਥੋੜਾ ਪਾ ਕੇ ਜਾਈਦੀ ਆ।
ਮੈਂ ਨੀ ਹੁਣ ਵੋਟੀ ਹੋਣੀ ਮੇਰੀ। ਉਹਨੇ ਆਂਦਾ ਸਾਰਾ ਮੁਹੱਲਾ ਜਾਊਗਾ।
ਹਾਂ, ਵੋਟੀ ਆਈ ਨਹੀਂ। ਨਹੀਂ ਪੁੱਤ, ਆਪਾਂ ਨਹੀਂ ਕਿਸੇ ਨੂੰ ਵੀ ਲੈ ਕੇ ਜਾਣਾ।
ਓਏ ਆ ਦੀਪੂ ਨੂੰ ਵੀ ਖਾਨਾ, ਇਹਨੇ ਜਦੋਂ ਆਪਣੀ ਵੋਟੀ ਲੈ ਕੇ ਆਏ ਮੈਨੂੰ ਖੜਿਆ ਨਹੀਂ। ਉਹ ਮੈਂ ਵੀ ਇਹਨੂੰ ਖਾਇਆ ਕਰਨਾ, ਮੇਰੀ ਵੀ ਵੋਟੀ ਆ ਗਈ, ਉਹ ਮੇਰੇ ਨਾਲ ਖੇਡਣ ਆਈ, ਉਹ ਮੇਰੇ ਨਾਲ ਖੇਡੂਗੀ।
ਹਾਂ ਮੇਰਾ ਪੁੱਤ, ਆਪਾਂ ਕਿਸੇ ਨੂੰ ਨਹੀਂ ਫੜਨਾ ਵੇ, ਨਜ਼ਰ ਲਾ ਦੇਣਗੇ।
ਹਾਂ ਹਾਂ, ਸੋਹਣੀ ਆ
ਇੰਨੀ ਸੋਹਣੀ ਆਪਾਂ ਵੋਟੀ ਲੈ ਕੇ ਆਉਣੀ ਆ। ਬੜੀ ਸੋਹਣੀ ਆ।
ਮੇਰੀ ਵੋਟੀ, ਮੇਰੀ ਸੋਹਣੀ।
ਹਾਂ, ਬਹੁਤ ਸੋਹਣੀ ਮੇਰੇ ਪੁੱਤ ਦੀ ਵੋਟੀ। ਬਸ ਤੂੰ ਹੁਣ ਸ਼ਰਟ ਸਹੀ ਕਰ ਲਈ ਆ?
ਕਾਲੀ ਬੀਬੀ।
ਤੇ ਮੇਰੀ ਗੱਲ ਸੁਣ।
ਬੀਬੀ ਆਲੇ ਤੂੰ ਬੜਾ ਸੋਹਣਾ ਸੂਟ ਪਾਇਆ ਈ ਅੱਜ।
ਤੇ ਲੈ, ਮੈਂ ਵੀ ਤੇ ਨੋਹ ਲੈਣ ਜਾਣਾ ਵਾ। ਮੈਂ ਆਪਣੇ ਪੁੱਤ ਦੇ ਵਿਆਹ ਤੇ ਜਾਣਾ, ਸੋਹਣਾ ਸੂਟ ਹੀ ਪਾ ਕੇ ਜਾਣਾ।
ਓਏ ਸੂਟ ਸੋਹਣਾ ਪਾਇਆ ਈ। ਹਾਂ ਮੈਨੂੰ ਤਾਂ ਇਦਾਂ ਦੇ ਪਾਏ ਵੀ ਵੋਟੀ ਹੋਣੀ, ਫਿਰ ਤੂੰ ਵੀ ਇਦਾਂ ਦੇ ਪਾ। ਤੂੰ ਆਪੇ ਤੇ ਆ ਇਦਾਂ ਦੇ ਪਾਏਗਾ ਤੇ ਵੋਟੀ ਹੋਣੀ ਆ, ਤੂੰ ਵੀ ਪਾ ਇਦਾਂ ਦੇ।
ਨਹੀਂ ਪੁੱਤ, ਬੀਬੀ ਜਿਹੜੀ ਹੁੰਦੀ ਨਾ, ਇਦਾਂ ਦੇ ਪਾਉਂਦੀ ਆ। ਜਿਹੜਾ ਵਿਆਹ ਵਾਲਾ ਮੁੰਡਾ ਹੁੰਦਾ ਨਾ, ਉਹ ਇਦਾਂ ਦੇ ਪਾਉਂਦਾ ਵਾ।
ਹੂੰ ਤੂੰ ਮੈਨੂੰ ਕਿਹਾ ਇਦਾਂ ਦੇ ਕੱਪੜਿਆਂ ਦੀ ਵੋਟੀ ਹੋਣੀ ਆ। ਦੀਪੂ ਜਦੋਂ ਆਪਣੀ ਵੋਟੀ ਲੈਣ ਚੱਲਿਆ ਸੀ ਨਾ, ਉਹਨੇ ਏਡੇ ਏਡੇ ਲੰਮੇ ਉਹ ਪਾਏ ਕੋਟ ਜੇ, ਏਡਾ ਵੱਡਾ ਭਾਈ ਲੱਗੇ। ਨਾਲੇ ਤੂੰ ਕਹਿੰਦੀ ਆ ਵੋਟੀ ਬੀਬੀਆਂ ਏਦਾਂ ਜਾਂਦੀਆਂ, ਉਹਦੀ ਵੋਟੀ ਨੇ ਵੀ ਤੇ ਏਦਾਂ ਦੇ ਕੱਪੜੇ ਪਾਏ ਸੀ, ਮੈਂ ਕੱਲ ਵੇਖੀ ਇਹਦੇ।
ਕੋਈ ਨਹੀਂ, ਆਪਾਂ ਜਦ ਤੇਰੀ ਵੋਟੀ ਆ ਜੂਗੀ ਨਾ, ਉਹਨੂੰ ਆਪਾਂ ਇਦਾਂ ਦੇ ਕੱਪੜੇ ਪਵਾਇਆ ਕਰਾਂਗੇ ਸੋਹਣੇ ਸੋਹਣੇ।
ਉਹ ਅਸੀਂ ਦੋਵੇਂ ਆਏ ਏਦਾਂ ਦੇ ਕੱਪੜੇ ਪਾਇਆ ਤਰ੍ਹਾਂ ਦੇ।
ਹਾਂ ਹਾਂ, ਉਹਨੂੰ ਆਪਾਂ ਸੋਹਣੇ ਸੋਹਣੇ ਕੱਪੜੇ ਪਵਾਇਆ ਕਰਾਂਗੇ, ਸੋਹਣੇ ਤਰੀਕੇ ਨਾਲ ਰੱਖਾਂਗੇ ਆਪਾਂ ਨੂੰ, ਹਨਾ।
ਮੈਂ ਖੇਡਿਆ ਕਰਨਾ ਮੇਰੇ ਨਾਲ ਤੇ ਨਾਲ ਬੀਬੀ ਮੇਰੇ ਦੱਸਾਂ ਕੀ ਕਰਨਾ, ਮੇਰੇ ਕੱਪੜੇ ਉਹ ਪਾਇਆ ਕਰੂਗੀ, ਮੈਂ ਉਹਦੇ ਕੱਪੜੇ ਪਾਇਆ ਕਰੂੰਗਾ। ਕਦੀ ਉਹ ਮੇਰੇ ਸ਼ੂ ਪਾਇਆ ਕਰੂਗੀ, ਕਦੀ ਮੈਂ ਉਹਦੇ ਸ਼ੂ ਪਾਇਆ ਕਰੂੰਗਾ। ਅਸੀਂ ਰਾਮੇ ਕੇ ਨਾ ਕੱਪੜੇ ਕੱਪੜੇ ਖੇਡਿਆ ਕਰਨਾ। ਤੇ ਜੇ ਉਹਨੇ ਮੇਰੇ ਕੋਲ ਚੀਜ਼ੀ ਮੰਗੀ ਨਾ, ਉਹਦਾ ਛਾਣਾ ਮਾਰ ਕੇ ਮੈਂ ਛੇਰੀ ਵੀ ਪਾ ਦੇਣਾ। ਜੇ ਉਹਨੇ ਮੇਰੇ ਤੋਂ ਚੀਜ਼ੀ ਮੰਗੀ, ਚੀਜ਼ੀ ਨੀ ਮੈਂ ਆਪਣੀ ਦਿਆ ਕਰਨੀ।
ਹਾਂ
ਨਹੀਂ ਪੁੱਤ, ਏਦਾਂ ਥੋੜਾ ਕਰੀਦਾ ਵਾ, ਚੀਜ਼ੀ ਰਲ ਮਿਲ ਕੇ ਖਾਈਦੀ ਆ। ਕੱਪੜੇ ਜਿਹੜੇ ਨਾ ਉਹ ਆਪਣੇ ਆਪਣੇ ਪਾਈਦੇ ਆ। ਲੈ ਦਾਂਗੇ ਉਹਨੂੰ, ਤੂੰ ਕਹਿੰਦਾ ਨਾ ਪੈਂਟਾਂ ਪਾਉਣੀਆਂ, ਆਪਾਂ ਉਹਨੂੰ ਪੈਂਟਾਂ ਲੈ ਦਾਂਗੇ, ਪਰ ਉਹਨੇ ਕੁੜੀਆਂ ਵਾਲੀਆਂ ਪਾਉਣੀਆਂ।
ਬੀਬੀ, ਪੈਂਟ ਕੀ ਹੁੰਦੀ ਆ?
ਆਹੋ ਜੀ, ਜਿਹੋ ਜਿਹੇ ਤੂੰ ਕੱਪੜੇ ਪਾਏ ਨਾ, ਪੈਂਟ ਸ਼ਰਟ, ਇਹਨੂੰ ਸ਼- ਪੈਂਟ ਕਹਿੰਦੇ ਆ, ਇਹਨੂੰ ਸ਼ਰਟ ਕਹਿੰਦੇ ਆ।
ਅੱਛਾ, ਹਾਂ,
ਆ ਆਪਾਂ ਉਹਨੂੰ ਵੀ ਲੈ ਕੇ ਦਵਾਂਗੇ, ਪਰ ਆਪਾਂ ਉਹਨੂੰ ਕੁੜੀਆਂ ਵਾਲੇ ਲੈ ਕੇ ਦਵਾਂਗੇ, ਕੁੜੀਆਂ ਦੇ ਹੋਰ ਤਰ੍ਹਾਂ ਦੇ ਹੁੰਦੀਆਂ।
ਕੁੜੀਆਂ ਲਿਆ ਔਖੇ ਹੁੰਦੇ ਸੀ, ਦੋਵੇਂ ਜਾਣੇ ਪਾਇਆ ਕਰਾਂਗੇ ਇੱਕ ਦੂਜੇ ਦੇ ਕੱਪੜੇ।
ਨਹੀਂ ਪੁੱਤ, ਏਦਾਂ ਨਹੀਂ ਕਹੀਦਾ ਹੁੰਦਾ। ਅੱਛਾ ਤੂੰ ਹੁਣ ਮੇਰੀ ਗੱਲ ਸੁਣ, ਪਹਿਲੇ ਇੱਥੇ ਬਹਿ ਮੇਰੇ ਨਾਲ, ਆ ਜਾ ਜਾ ਪੁੱਤ, ਇੱਥੇ ਬਹਿ ਮੇਰੇ ਲਾਗੇ ਬਹਿ ਤੇ ਮੇਰੀ।
ਮੈਂ ਹੀ ਬਹਿਣਾ ਐਵੇਂ ਵੋਟੀ ਲੈ ਚੱਲੀਏ, ਕੋਈ ਹੋਰ ਲੈ ਜੂਗਾ ਮੇਰੀ ਵੋਟੀ, ਮੁੱਕੇ ਮੈਂ ਕਿੱਥੇ ਜਾਣਾ ਆ?
ਕਿਉਂ
ਮੁੰਡੇ ਮੈਨੂੰ ਵੋਟੀ ਨਹੀਂ ਮਿਲਣੀ।
ਵੋਟੀ ਲੈਣੀ ਚੱਲੇ ਆ, ਬਹਿ ਤੇ ਸਹੀ, ਪਹਿਲੇ ਮੇਰੀ ਗੱਲ ਸੁਣ, ਫੇਰ ਵੋਟੀ ਮਿਲਣੀ ਆ। ਅੱਛਾ ਮੇਰਾ ਪੁੱਤ, ਉੱਥੇ ਨਾ ਐ ਸਿਆਣਿਆਂ ਬੱਚਿਆਂ ਵਾਂਗੂ ਰਹਿਣਾ ਵਾ, ਠੀਕ ਹੈ? ਜਿੱਦਾਂ ਮੈਂ ਤੈਨੂੰ ਕਹੂੰਗੀ ਨਾ ਉਦਾਂ, ਠੀਕ ਹੈ? ਸਾਰਿਆਂ ਨੂੰ ਉੱਥੇ ਨਾ ਸਤਿ ਸ੍ਰੀ ਅਕਾਲ ਇੰਜ ਕਰਕੇ ਬੁਲਾਉਣੀ ਆ, ਠੀਕ ਹੈ ਨਾ?
ਅੱਛਾ
ਹਾਂ, ਸੋਹਣੇ ਤਰੀਕੇ ਨਾਲ, ਠੀਕ ਹੈ ਨਾ?
ਤੇ ਬੀਬੀ ਮੈਂ
ਤੇ ਉੱਥੇ ਨਾ ਉੱਥੇ ਨਾ ਕਿੰਨੀਆਂ ਚੀਜ਼ਾਂ ਹੋਣੀਆਂ ਖਾਣ ਵਾਲੀਆਂ, ਪਰ ਉਹਨਾਂ 'ਚ ਨਾ ਉਹਨਾਂ ਨੇ ਨਾ ਮਿਰਚ ਬੜੀ ਪਾਈ ਹੈ, ਪਾਸਤਾ, ਨਿਊਡਲ, ਸਾਰਾ ਕੁਝ ਲਾਇਆ। ਖਾਣਾ ਨਾ ਮੇਰੇ ਪੁੱਤ ਨੇ?
ਆ ਆ ਬੀਬੀ, ਤੂੰ ਕਿਆ ਕੁਝ ਕਰਨਾ ਨਹੀਂ? ਜੇ ਮੈਨੂੰ ਭੁੱਖ ਲੱਗੀ ਮੈਂ ਤੈਨੂੰ ਕਿੱਦਾਂ ਕਹੂੰਗਾ?
ਮੈਂ ਤੈਨੂੰ ਆਪੇ ਸਾਰਾ ਕੁਝ ਲਿਆ ਕੇ ਖਵਾਈ ਜਾਣਾ ਟਾਈਮ ਟੂ ਟਾਈਮ, ਜਦੋਂ ਮੈਨੂੰ ਪਤਾ ਮੇਰੇ ਪੁੱਤ ਨੇ ਕਦੋਂ ਕੀ ਖਾਣਾ ਹੁੰਦਾ।
ਪਾਟਾ ਨੂਡਲ ਪਾਟਾ।
ਹਾਂ, ਸਾਰਾ ਕੁਝ ਖਾਣਾ ਨਾ, ਪਰ ਨਾ ਤੈਨੂੰ ਮੈਂ ਦੱਸਿਆ ਨਾ, ਉੱਥੇ ਉਹਨਾਂ ਨੇ ਮਿਰਚਾਂ ਬੜੀਆਂ ਪਾਈਆਂ ਉਹਦੇ 'ਚ।
ਆ
ਤੇ ਮੈਂ ਨਾ ਇੱਕ ਨਾ ਇੱਕ ਦਵਾਈ ਲਿਆਂਦੀ ਆ ਮੈਂ, ਡਾਕਟਰ ਕਹਿੰਦਾ ਸੀ ਜੇ ਇਹ ਪੀ ਲੋਗੇ ਨਾ ਉੱਥੇ ਕਿਸੇ ਚੀਜ਼ 'ਚ ਮਿਰਚ ਨਹੀਂ ਲੱਗੂਗੀ ਫਿਰ, ਮਿੱਠੀ ਦਵਾਈ।
ਹੂੰ ਤੇ ਕੀ ਘੱਟ ਕਰੋ। ਮੈਂ ਹੀ ਖਾਣੀ
ਵੇਲਾ ਫਿਰ ਵੋਟੀ ਨਹੀਂ ਲੈਣ ਜਾਣਾ?
ਸੋਨਾ
ਜਾਣਾ ਹੈ ਨਾ? ਚੱਲ ਫਿਰ ਮੇਰਾ ਪੁੱਤ ਮੂੰਹ ਖੋਲ।
ਤੇ ਜੇ ਦਵਾਈ ਕੋਈ ਹੋਈ ਮੈਂ ਛੇ ਵੀ ਪਾ ਦੇਣਾ ਤੇਰਾ।
ਨਹੀਂ ਕੋੜੀ, ਮਿੱਠੀ ਆ, ਫਿਰ ਤੇਰਾ ਮੂੰਹ ਮਿੱਠਾ ਰਹੂਗਾ, ਤੈਨੂੰ ਮਿਰਚਾਂ ਨਹੀਂ ਲੱਗੂਗੀਆਂ। ਖੋਲ ਮੇਰਾ ਪੁੱਤ ਮੂੰਹ ਖੋਲ।
ਹਾਂ,
ਵੇਖਿਆ, ਮਿੱਠੀ ਹੈ ਨਾ?
ਮੈਂ ਤੋਰੀ
ਐਵੇਂ ਕੋੜੀ ਮਿੱਠੀ ਆ, ਵੇਖੀ ਹੁਣੇ ਮੂੰਹ ਮਿੱਠਾ ਹੋ ਜਾਣਾ ਵਾ।
ਤੋਰੀ ਆ, ਇਹਦੇ ਨਾਲ ਮੈਨੂੰ ਮਿਰਚ ਨਹੀਂ ਲੱਗਣੀ।
ਨਾ ਇਹਦੇ ਨਾਲ ਤੈਨੂੰ ਮਿਰਚ ਲੱਗਣੀ ਨਹੀਂ, ਤੂੰ ਜਿਹੜੀ ਮਰਜ਼ੀ ਚੀਜ਼ ਖਾਈ ਤੈਨੂੰ ਮਿਰਚ ਨਹੀਂ ਲੱਗਣੀ ਇਹਦੇ ਨਾਲ।
ਮੈਂ ਬੀਬੀ ਵੇਖੀ ਪਲੇਟਾਂ ਭਾ ਭਾ ਕੇ ਨੂਡਲ ਪਾਟਾ ਖਾਣਾ।
ਨਹੀਂ, ਭਰ ਭਰ ਕੇ ਨਹੀਂ ਖਾਣਾ, ਜਿੰਨਾ ਮੈਂ ਤੈਨੂੰ ਪਾ ਕੇ ਦਊਂਗੀ ਨਾ, ਤੈਨੂੰ ਮੈਂ ਆਪ ਪਾ ਪਾ ਕੇ ਦਊਂਗੀ ਤੇ ਫਿਰ ਤੂੰ ਖਾਣਾ, ਠੀਕ ਹੈ? ਜਿਹੜੀ ਚੀਜ਼ ਖਾਣੀ ਮੈਨੂੰ ਕਹਿਣੀ, ਮੈਂ ਦਊਂਗੀ ਤੈਨੂੰ ਖਾਣ ਨੂੰ।
ਚੱਲ ਚੱਲੀਏ, ਵੋਟੀ ਲੈ ਜਾਈਏ, ਲੈ ਕੇ ਆਈਏ ਆਪਾਂ।
ਅੱਛਾ ਚੱਲਦੇ ਆ, ਪਹਿਲੇ ਸ਼ੂਜ਼ ਪਾ ਆਪਣੇ, ਚੱਲ ਇੱਥੇ ਬਹਿ, ਬਹਿ ਇੱਥੇ ਸ਼ੂਜ਼ ਪਾ ਕੇ ਨਾ ਤੇ ਇੱਥੇ ਥੋੜੀ ਦੇਰ ਬੈਠ ਤੇ ਮੈਂ ਆਨੀ ਹੁਣੇ, ਠੀਕ ਹੈ?
ਐ ਗੱਡੀ ਬੋਦੀ ਐ।
ਜਦੋਂ ਮੈਂ ਜਿੰਨ ਚਿਰ ਮੈਂ ਨਾ ਆਉਂਦੀ ਇੱਥੋਂ ਉੱਠਣਾ ਨਹੀਂ ਆ।
ਕਿੱਥੇ ਚੱਲੀ ਐ ਤੂੰ? ਕਿੱਥੇ ਚੱਲੀ ਐ?
ਆਉਣੀ ਮੈਂ ਇੱਥੇ ਹੀ ਆ।
ਤੇ ਜੇ ਵੋਟੀ ਕੋਈ ਹੋਰ ਲੈ ਗਿਆ?
ਨਹੀਂ ਲੈ ਕੇ ਜਾਂਦਾ, ਤੂੰ ਸ਼ੂਜ਼ ਪਾ ਮੇਰੇ ਆਉਂਦਿਆਂ ਨੂੰ, ਸ਼ੂਜ਼ ਪਾ, ਮੈਂ ਆ ਗਈ ਹੁਣੇ।
ਇਹ ਤੇ ਪਾਉਣੇ ਨਹੀਂ ਹੁੰਦੇ। ਇਹ ਕਿੱਦਾਂ ਪਾਈਦੇ ਆ? ਆਪੇ ਬੀਬੀ ਪਾ ਦੂਗੀ, ਮੈਂ ਐਵੇਂ ਇੰਨਾ ਪੰਗਾ ਲੈਣਾ।
ਚੱਲ ਥੋੜੀ ਦੇਰ ਵੇਖਾਂ ਹੁਣ ਮੈਂ ਦਵਾਈ ਦਾ ਅਸਰ ਵੀ ਸਹੀ ਹੁੰਦਾ ਕਿ ਨਹੀਂ, ਨਹੀਂ ਤੇ ਫਿਰ ਕੋਈ ਹੋਰ ਹੀਲਾ ਕਰਕੇ ਵੇਖਾਂ। ਡਾਕਟਰ ਨੇ ਆਪਣਾ ਨੰਬਰ ਦਿੱਤਾ ਸੀ ਕਿ ਮੇਰੇ ਨਾਲ ਗੱਲਬਾਤ ਕਰ ਲਿਓ। ਚਲ ਵੇਖ ਹੀ ਲੈਣੀ ਥੋੜੀ ਦੇਰ, ਕੀ ਪਤਾ ਦਵਾਈ ਦਾ ਅਸਰ ਹੋ ਹੀ ਜਾਵੇ।
ਚੱਲ ਮੇਰਾ ਪੁੱਤ ਉੱਠ ਚੱਲੀਏ। ਸੇਵਕ, ਚੱਲ ਉੱਠ ਚੱਲੀਏ ਮੇਰਾ ਪੁੱਤ ਵਹੁਟੀ ਲੈਣ।
ਹਾਂ ਬੀਬੀ।
ਚੱਲ ਚੱਲ ਮੇਰਾ ਪੁੱਤ ਤੁਰ, ਤੁਰਦਾ ਕਿਉਂ ਨਹੀਂ ਆ? ਚੱਲ ਚੱਲੀਏ, ਲੇਟ ਹੁੰਦੇ ਆਪਾਂ। ਲੈ ਗੱਡੀ ਵਾਲੇ ਦਾ ਫੋਨ ਆ ਗਿਆ। ਹੈਲੋ, ਹਾਂਜੀ ਭਾਜੀ, ਬਸ ਆ ਵੇਖੋ ਅਸੀਂ ਇਸ ਤਰ੍ਹਾਂ ਦੇ ਥੱਲੇ ਦੀ ਸਮਾਨ ਜਿਹੜਾ ਮੈਂ ਤੁਹਾਨੂੰ ਕਿਹਾ ਰਖਾ ਲਿਆ ਸਾਰਾ ਗੱਡੀ 'ਚ। ਹਾਂਜੀ ਹਾਂਜੀ, ਚਲੋ ਠੀਕ ਹੈ, ਬਸ ਅਸੀਂ ਵੀ ਆ ਗਏ। ਹਾਂਜੀ ਚਲੋ, ਤੁਸੀਂ ਬਸ ਗੱਡੀ ਨਾ ਬੂਹੇ ਦੇ ਅੱਗੇ ਲੈ ਆਓ ਬਿਲਕੁਲ। ਹਾਂਜੀ ਚਲੋ ਠੀਕ ਹੈ, ਆ ਗਏ ਆ ਗਏ ਅਸੀਂ ਬਸ ਉੱਤਰ ਗਏ। ਚੱਲ ਸੇਵਕ।
ਪੁੱਤ ਇੱਥੇ ਬਹਿ। ਤੇ ਮਾਮੀ ਨੇ ਗੱਡੀ 'ਚ ਸਮਾਨ ਰਖਾਉਂਦੀ ਆ, ਮੈਂ ਵੇਖ ਆਵਾਂ ਫਿਰ ਚੱਲਦੇ ਆ।
ਹਾਂਜੀ।
ਹੋਰ ਸਿਮਰਤ ਪੁੱਤ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾ ਮੇਰੀ, ਠੀਕ ਆ?
ਹਾਂਜੀ ਵਧੀਆ।
ਮੈਂ ਕਿਹਾ ਚੱਲ ਵਿਆਹ ਹੈ ਕੁੜੀ ਦਾ, ਪਤਾ ਤੇ ਮੈਨੂੰ ਹੈਗਾ ਸੀ, ਤੇ ਮੈਂ ਕਿਹਾ ਚੱਲ ਹੋ ਆਵਾਂ, ਸ਼ਗਨ ਪਾਉਣਾ ਤੇ ਮੇਰਾ ਬਣਦਾ ਸੀ ਨਾ। ਮਾਮੀ ਤੇਰੀ ਬਾਹਰ ਆ?
ਹਾਂਜੀ, ਉਹ ਬਾਹਰ ਹੀ ਨੇ।
ਮੈਨੂੰ ਲੱਗਾ ਹੀ ਸੀਗਾ, ਮੈਂ ਕਿਹਾ ਪਰੇ ਖਲੋਤੀ ਲੱਗਦਾ। ਹੋਰ ਸੁਣਾ ਪੁੱਤ, ਠੀਕ ਹੈ ਠਾਕ ਹੈ ਸਭ ਕੁਛ?
ਠੀਕ ਹੀ ਆ, ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋਣ ਡਿਆ।
ਪੁੱਤ ਤੇਰਾ ਸੈੱਟ ਨਹੀਂ ਬਣਾਇਆ? ਪਤਲੀ ਜੀ ਚੈਨੀ ਪਵਾਤੀ ਆ, ਹੈਗੀ ਤੇ ਨਿੱਤੋਂ ਮਾੜੀ ਆ। ਤੇ ਆਹ ਰਿੰਗਾਂ ਵੀ ਇੱਕ ਭਾਰੀ ਆ, ਇੱਕ ਬੜੀ ਨਿੱਕੀ ਜਿਹੀ ਬਣਾਈ ਆ। ਆਹ ਤੇ ਜਿਸ ਤਰ੍ਹਾਂ ਕਲਿਚੜੀ ਹੁੰਦੀ ਭਾਰੀ, ਮੈਨੂੰ ਲੱਗਦਾ ਤੇਰੇ ਮਾਮੇ ਨੇ ਬਣਾਈ ਹੋਣੀ ਤੇ ਆ ਉਹਨੇ ਬਣਾਈ ਹੋਣੀ, ਉਹ ਨਹੀਂ ਸੁਧਰ ਸਕਦੀ।
ਹਾਂਜੀ।
ਤੇ ਆਹ ਕੀ ਪੁੱਤ, ਤੂੰ ਮਹਿੰਦੀ ਵੀ ਨਹੀਂ ਲਵਾਈ?
ਆਂਟੀ ਜੀ, ਮੇਰੇ ਲਈ ਹਾਰ ਸ਼ਿੰਗਾਰ ਨਾ ਕੋਈ ਮਾਇਨੇ ਨਹੀਂ ਰੱਖਦਾ। ਮੈਂ ਤੇ ਵੈਸੇ ਵੀ ਨਾ, ਕਹਿੰਦੇ ਹੁੰਦੇ ਨਾ, ਇੱਕ ਜਾਨਵਰ ਵਾਂਗੂ ਰੱਖੀ ਗਈ ਇਸ ਘਰ 'ਚ, ਉਧਰੋਂ ਕਿੱਲਾ ਚੁੱਕੋ ਪੁੱਟਤਾ, ਉਧਰੋਂ ਕਿੱਲਾ ਚੁੱਕੋ ਉਧਰੋਂ ਪੁੱਟਤਾ। ਮੈਂ ਕਿਹੜਾ ਇਸ ਘਰ 'ਚ ਇਹਨਾਂ ਦੀ ਧੀ ਬਣੀ ਹੈ।
ਨਾ ਪੁੱਤ, ਤੂੰ ਤਾਂ ਬੜਾ ਸੋਹਣਾ ਰਹੀ ਆ। ਬਾਕੀ ਤੇਰੀ ਮਾਮੀ ਕਹਿਣ ਨੂੰ ਹੀ ਮਾਮੀ ਆ, ਕੰਮ ਨਹੀਂ ਉਹਨੇ ਮਾਮੀਆਂ ਵਾਲੇ ਕੀਤੇ, ਉਹ ਤੇ ਸਾਨੂੰ ਪਤਾ ਹੀ ਆ ਪੁੱਤ।
ਸੋਹਣਾ ਰਹਿਣ ਨਾਲ ਤੇ ਸੋਹਣਾ ਕਹਿਣ ਨਾਲ ਬੜਾ ਫਰਕ ਹੁੰਦਾ ਜੀ। ਰੱਖਣ ਨਾਲ, ਢੱਕਣ ਨਾਲ, ਰੱਖੀ ਚੀਜ਼ ਰੱਖ ਕੇ ਭੁੱਲ ਜਾਣੀ ਵਾਂਗੂ ਮੈਂ ਇਸ ਘਰ 'ਚ ਰਹੀ ਹਾਂ ਕਿ ਜਿਹਦਾ ਕਿਸੇ ਨੂੰ ਨਹੀਂ ਪਤਾ ਹੁੰਦਾ। ਚਲੋ ਵੈਸੇ ਵੀ ਮਾਮੀ ਨਾ ਮੈਨੂੰ ਤੇ ਨਾ ਹਰਪ੍ਰੀਤ ਦੀ ਜ਼ਿੰਦਗੀ ਦਾ ਉਹ ਕੰਡਾ ਸਮਝਦੇ ਆ ਕਿ ਸ਼ਾਇਦ ਕਿ ਜੇ ਮੈਂ ਉਸਦੀ ਜ਼ਿੰਦਗੀ 'ਚ ਰਹਿੰਦੀ ਤੇ ਜੇ ਜ਼ਿਆਦਾ ਟਾਈਮ ਕੱਢਦੀ ਤੇ ਕੀ ਪਤਾ ਉਹਦੀਆਂ ਖੁਸ਼ੀਆਂ 'ਚ ਨਹੀਂ ਗ੍ਰਹਿਣ ਲੱਗ ਜਾਣਾ ਸੀ ਮੇਰੇ ਕਰਕੇ।
ਹੁਣ ਤੇ ਜੋ ਵੀ ਕਰਨਗੇ, ਜਿੱਦਾਂ ਵੀ ਆ, ਚੱਲੀ ਜਾਂਦੇ ਤੁਹਾਡੇ ਸਾਹਮਣੇ।
ਨਾ ਪੁੱਤ, ਕੀ ਪਤਾ ਅੱਗੇ ਜਾ ਕੇ ਤੈਨੂੰ ਸੁੱਖ ਮਿਲ ਜੇ। ਜਿਹੜਾ ਸੁੱਖ ਤੈਨੂੰ ਇੱਥੇ ਨਹੀਂ ਮਿਲਿਆ, ਪਰਮਾਤਮਾ ਕਰੇ ਤੈਨੂੰ ਅੱਗੇ ਜਾ ਕੇ ਸਾਰੇ ਸੁੱਖ ਮਿਲਣ।
ਆਂਟੀ ਜੀ, ਸੁੱਖ ਨਾ ਕਰਮਾਂ ਦੇ ਹੁੰਦੇ। ਜਿਨ੍ਹਾਂ ਨੂੰ ਸੁੱਖ ਮਿਲਣਾ ਹੁੰਦਾ ਨਾ, ਉਹਨਾਂ ਨੂੰ ਪੇਕਿਆਂ ਘਰੇ ਮਿਲ ਜਾਂਦਾ। ਜਿਨ੍ਹਾਂ ਨੂੰ ਨਹੀਂ ਮਿਲਣਾ ਹੁੰਦਾ ਨਾ, ਫਿਰ ਭਾਵੇਂ ਇੱਧਰ ਭਟਕ ਲਏ, ਉੱਧਰ ਭਟਕ ਲਏ, ਉਹਨਾਂ ਦੀ ਜ਼ਿੰਦਗੀ 'ਚ ਸੁੱਖ ਨਹੀਂ ਲਿਖਿਆ ਹੁੰਦਾ। ਹੁਣ ਤੇ ਨਾ ਮੈਂ ਬਸ ਆਪਣਾ ਸਬਰ ਤੇ ਰੱਬ ਦਾ ਕਹਿਰ ਵੇਖਣਾ ਚਾਹੁੰਦੀ ਹਾਂ ਕਿ ਕੀ ਪਤਾ ਅਗਲੇ ਘਰ ਖੁਸ਼ੀਆਂ ਨੇ ਤੇ ਜਾਂ ਫਿਰ ਮੌਤ।
ਨਾ ਪੁੱਤ, ਸੁੱਖੀ ਸਾਂਦੀ ਇਹੋ ਜਿਹੀ ਗੱਲ ਕਿਉਂ ਬੋਲਦੀ ਹੈ? ਆਹ ਦਿਨ ਤੇ ਬੜੇ ਚਾਵਾਂ ਨਾਲ ਵੇਖੀਦਾ ਵਾ ਕਿ ਸਾਡਾ ਵਿਆਹ ਵਾਲਾ ਦਿਨ ਆਇਆ। ਕੁੜੀਆਂ ਦੇ ਕਈ ਚਾਅ ਹੁੰਦੇ ਆ। ਚੱਲ ਅੱਜ ਤੇਰੀ ਮਾਂ ਹੁੰਦੀ, ਤੇਰੇ ਸਾਰੇ ਚਾਅ ਲਾਡ ਪੂਰੇ ਕਰਦੀ। ਕੀ ਪਤਾ ਤੇਰੀ ਸੱਸ ਦੇ ਰੂਪ 'ਚ ਤੈਨੂੰ ਮਾਂ ਮਿਲ ਜੇ। ਕਈ ਸੱਸਾਂ ਵੀ ਮਾਵਾਂ ਬਣ ਕੇ ਵਿਖਾ ਦਿੰਦੀਆਂ ਪੁੱਤ, ਤੇਰੇ ਸੁਪਨੇ ਪੂਰੇ ਕਰਨ ਵਾਲੀ ਹੋਵੇ। ਇਹ ਗੱਲਾਂ ਨਾ ਸੋਚ, ਚੰਗਾ ਸੋਚੇਂਗੀ ਤੇ ਚੰਗਾ ਹੋਊਗਾ।
ਇਹ ਤੇ ਸਭ ਕਿਸਮਤ ਦੀਆਂ ਖੇਡਾਂ ਵਾ ਨਾ, ਜੋ ਹੋਊਗਾ ਅੱਗੇ ਵੇਖਿਆ ਜਾਊਗਾ। ਨਾ ਤੇ ਤੁਸੀਂ ਅੱਗੇ ਵੇਖਿਆ, ਨਾ ਤੇ ਮੈਂ। ਮੈਂ ਤੇ ਵੇਖਣਾ ਚਾਹੁੰਦੀ ਹਾਂ ਕਿ ਰੱਬ ਕਿੱਥੋਂ ਤੱਕ ਜਾ ਸਕਦਾ।